ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜਿਹੜੀ ਪੈਂਦੀ ਉਹ ਬਾਘਾ ਪੁਰਾਣਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਬਾਈ ਸੰਦੀਪ ਜਿਹਦੇ ਘਰੋਂ ਆਪਾਂ ਅੱਜ ਇਹ ਵੀਡੀਓ ਬਣਾ ਰਹੇ ਹਾਂ ਤੇ ਵੀਰ ਵਪਾਰ ਦਾ ਕੰਮ ਕਰਦਾ ਹੈ। ਤਿੰਨ ਨਗ ਅੱਜ ਦੀ ਵੀਡੀਓ ਦੇ ਵਿੱਚ ਰਹਿਣਗੇ, ਜਿਹਦੇ ਚ ਇੱਕ ਪਹਿਲੇ ਨੰਬਰ ਤੇ ਤੁਸੀਂ ਇੱਧਰ ਦੇਖ ਰਹੇ ਹੋ ਗਾਂ ਸੂਈ ਸਵਾਈ ਹੈ, ਇਹਦੇ ਨਾਲ ਦੀ ਗਾਂ ਇਹ ਵੀ ਗੱਭਣ, ਤੇ ਪਰਲੇ ਪਾਸੇ ਇੱਕ ਵਹਿੜ ਚੰਗੀ ਨਰੋਈ ਸੋਹਣੀ ਵਹਿੜ ਹੈ, ਇਹ ਵੀ ਗੱਭਣ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਜ਼ਰੂਰ ਇੱਥੇ ਆਵੇ, ਦੇਖੇ, ਤਸੱਲੀ ਕਰੇ, ਸੌਦਾ ਇੱਥੇ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰੀਏ ਸੂਈ ਸਵਾਈ ਗਾਂ ਤੋਂ, ਉਸ ਤੋਂ ਬਾਅਦ ਚ ਦੂਜੀਆਂ ਗਾਵਾਂ ਤੁਹਾਨੂੰ ਦੋ ਹੋਰ ਦਿਖਾਊਂਗਾ। ਸੰਦੀਪ ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਤਿੰਨ ਨਗ ਅੱਜ ਦਿਖਾ ਰਹੇ ਆ, ਕਿੰਨਾ ਚਿਰ ਹੋ ਗਿਆ ਇਸ ਗਾਂ ਨੂੰ ਸੂਈ ਨੂੰ?
ਹਾਂਜੀ ਹਾਂਜੀ ਬਾਈ। ਬਾਈ ਇਹਨੂੰ ਪੰਜਵਾਂ ਛੇਵਾਂ ਦਿਨ ਆਈ।
ਹੂੰ
ਜਿਹੜਾ ਇਹਦਾ ਹਾਜ਼ਰ ਦੁੱਧ ਸੀ ਉਹ ਸੀਗਾ ਬਾਈ ਬਾਈ ਕਿਲੋ।
ਹੂੰ
ਤੇ ਮੰਨ ਲਓ ਜਦੋਂ ਆਪਣੇ ਆਉਂਦੀਆਂ ਬਾਈ ਘਰੇ ਫੀਡ ਦਾ ਥੋੜਾ ਜਿਹਾ ਹੋ ਜਾਂਦਾ ਸੀ ਵੀ ਉੱਥੇ ਹੋਰ ਚੱਲ ਰਹੀ ਸੀ, ਆਪਣੇ ਅਸ਼ੀਸ਼ ਚੱਲਦੀ, ਹੁਣ ਹੋਊਗਾ ਬਾਈ ਉੱਨੀ ਕਿਲੋ ਦੁੱਧ ਮਿਹਨਤੀ ਵਾਲਾ।
ਹੂੰ ਉੱਨੀ ਕਿਲੋ ਮਿਹਨਤੀ ਕਰਕੇ ਲੈ ਸਕਦਾ,
ਭਲਾ ਤਿੰਨ ਦਿਨ ਚੋਲੇ ਬਾਈ, ਕੋਈ ਚਾਰ ਦਿਨ ਚੋਈ ਜਾਵੇ, ਕੋਈ ਚੱਕਰ ਨਹੀਂ।
ਬੱਚਾ ਬੱਚਾ ਨਾਲ।
ਬੱਚਾ ਬੱਚਾ ਹਾਂਜੀ ਨਾਲ ਹੀ।
ਕੀ ਰੇਟ ਰਹੂ ਇਹਦਾ ਸੰਦੀਪ ਬਾਈ?
ਰੇਟ ਫੋਨ ਤੇ ਆ ਜੀ।
ਖੋਲੀ ਦੋਸਤੋ, ਰੇਟ ਫੋਨ ਦੇ ਉੱਤੇ ਹੈ। ਸੂਈ ਨੂੰ ਪੰਜ ਛੇ ਦਿਨ ਹੋਏ ਆ, ਦੁੱਧ ਜਿਹੜਾ ਉੱਨੀ ਲੀਟਰ ਇਸ ਟਾਈਮ ਤੁਸੀਂ ਚੋ ਸਕਦੇ ਹੋ। ਦੁੱਧ ਇੱਥੇ ਹੀ ਚੋ ਲਿਓ, ਜਿਵੇਂ ਬਾਈ ਨੇ ਦੱਸਿਆ ਵੀ ਪਹਿਲਾਂ ਬਾਈ ਕਿਲੋ ਸੀ, ਹੁਣ ਉੱਨੀ ਤੇ ਰਹਿ ਗਈ, ਕਿਉਂਕਿ ਜਦੋਂ ਸੰਭਾਲ ਬਦਲਦੀ ਹੈ ਉਦੋਂ ਪਸ਼ੂ ਦੁੱਧ ਕਈ ਵਾਰਾਂ ਘਟਦਾ ਤੇ ਕਈ ਵਾਰਾਂ ਵੱਧਦਾ। ਤਾਜ਼ੀ ਸੂਈ ਹੈ ਤਾਂ ਦੁੱਧ ਇਹਨੇ ਵੱਧ ਜਾਣਾ ਫੇਰ, ਪਰ ਇੱਕ ਵਾਰ ਇਹ ਉੱਨੀ ਲੀਟਰ ਇੱਥੋਂ ਤੁਸੀਂ ਚੋ ਕੇ ਲੈ ਲਿਓ। ਰੇਟ ਇਸ ਵਾਰ ਫੋਨ ਦੇ ਉੱਤੇ ਬਾਈ ਨੇ ਰੱਖੇ ਆ। ਗਾਂ ਹਵਾਨਾ ਤੁਸੀਂ ਦੇਖੋਗੇ ਸੋਹਣਾ ਦਿਸਦਾ, ਪੱਕੇ ਹਵਾਨੇ 'ਚ ਹੈ। ਥਣ ਹੱਥੀਂ ਚੁਆਈ ਵਾਸਤੇ ਠੀਕ ਲੱਗਦੇ ਆ, ਬਾਕੀ ਤੁਸੀਂ ਚੋ ਕੇ ਹੀ ਦੇਖ ਲੈਣਾ। ਵੱਛੇ ਨੂੰ ਇਹਨੇ ਜਨਮ ਦਿੱਤਾ ਹੈ।
ਪੂਰੇ ਸਹੀ ਥਣ ਆ ਬਾਈ, ਹੱਥੀ ਚੁਆਈ ਵਾਲੇ, ਪੂਰੀ ਮੋਟੀ ਧਾਰ ਦੀ ਸਾਫ ਸੁਥਰੀ ਆ ਜੀ।
ਠੀਕ ਹੈ, ਓਕੇ। ਸੋ ਇਹ ਪਹਿਲੇ ਨੰਬਰ ਤੇ ਗਾਂ, ਇਹਦੋਂ ਅੱਗੇ ਜਿਹੜੀ ਗਾਂ ਦਿਖਾਉਣੀ ਦੋਸਤੋ ਇਹ ਗੱਭਣ ਹੈ। ਸੰਦੀਪ, ਕਿੰਨਵਾਂ ਸੂਆ, ਕਿੰਨਾ ਚਿਰ ਲਊ?
ਬਾਈ ਦੂਜਾ ਸੂਆ ਗੱਭਣ ਆ ਜੀ, ਪਹਿਲੇ ਸੂਏ ਦੁੱਧ ਦਿੱਤਾ ਪੱਚੀ ਕੁ ਕਿਲੋ ਵੈਟ ਦਾ ਜੀ, ਤੇ ਫਾਰਮ ਚੋਂ ਹੀ ਲਈ ਆ ਬਾਈ, ਪੀ ਡੀ ਐਫ ਇਹਦੇ ਆਪ ਸੀਮਨ ਦੀ ਆ, ਜਿਹੜਾ ਲੱਗਾ ਉਹਦੀ ਡਿਟੇਲ ਵੀ ਦੇ ਦਾਂਗੇ।
ਠੀਕ ਹੈ, ਤੋਰੀ। ਸੋ ਦੋਸਤੋ ਢਾਂਚਾ ਇਹਦਾ ਤੁਸੀਂ ਦੇਖ ਲਓ, ਹਵਾਨਾ ਚੰਗਾ ਬਣਾਊਗੀ। ਸੰਦੀਪ, ਇਹ ਕਿੰਨੇ ਦਿਨ ਲਊਗੀ ਬਈ?
ਇਹਦੇ ਸੱਤ ਕੁ ਦਿਨ ਬਾਕੀ ਆ ਬਾਈ।
ਸੱਤ ਦਿਨ ਬਾਕੀ ਹੈ। ਹਵਾਨੇ ਤੇ ਨਾੜਾਂ ਚੰਗਾ, ਬਾਕੀ ਦੁੱਧ ਕਿੰਨਾ ਦੇ ਦੂ ਉਹ ਤੁਹਾਡੀ ਸਮਝ ਹੈ। ਸੀਮਨ ਬਾਰੇ ਵੀ ਇਹ ਹੁੰਦਾ ਦੋਸਤੋ ਵੀ ਖਰੀਦੇ ਹੋਏ ਪਸ਼ੂ ਹੈ, ਆਪਦੇ ਹੱਥੀਂ ਏ ਆਈ ਕਰਾਉਣੇ ਹੈ ਤਾਂ ਉਹ ਰਿਕਾਰਡ ਸੰਭਾਲਣ ਵਾਲਾ ਜ਼ਿਆਦਾ ਵਧੀਆ ਹੁੰਦਾ। ਹੁਣ ਤੁਸੀਂ ਗਾਂ ਦਾ ਢਾਂਚਾ ਦੇਖੋ, ਥਣ ਦੇਖ ਲਓ, ਹੱਥੀਂ ਚਵਾਈ ਵਾਲੇ ਕੱਢੂਗੀ, ਪੱਕੇ ਹਵਾਨੇ 'ਚ ਚੰਗਾ ਹਵਾਨਾ ਦਿਖਾਊਗੀ, ਪਰ ਰਹੂਗਾ ਖੁੱਚਾਂ ਤੋਂ ਉੱਤੇ ਉੱਤੇ। ਸੋ ਇਹ ਗੱਭਣ ਗਾਂ ਹੈ।
ਸੋ ਇਹ ਤੋਂ ਇਲਾਵਾ ਅੱਗੇ ਤੁਹਾਨੂੰ ਗਾਂ ਦਿਖਾਉਣੇ, ਪਰ ਇਹਦੀ ਹਜੇ ਸਪੇਸ ਦੇਖੋ ਤੁਸੀਂ, ਕਾਫੀ ਸਪੇਸ ਪਈ ਹੈ। ਥਣ ਸੋਹਣੇ ਆ ਦੋਸਤੋ, ਹੱਥੀਂ ਚੁਆਈ ਵਾਲੇ, ਹਜੇ ਹਵਾਨਾ ਚੌੜਾ ਕੱਢੂਗੀ ਇਹ। ਇੱਕ ਵੈੜ ਹੋਰ ਗੱਭਣ ਹੈ। ਕਿੰਨਵਾਂ ਸੂਆ ਸੰਦੀਪ?
ਇਹ ਪਹਿਲਾ ਸੂਆ ਬਾਈ, ਮੂੰਹੋਂ ਚਾਰ ਦੰਦ ਆ ਜੀ।
ਕਿੰਨਾ ਚਿਰ ਲਊਗੀ?
ਅੱਠ ਨੌ ਦਿਨ ਹੀ ਇਹਦੇ ਬਾਕੀ ਆ ਜੀ।
ਠੀਕ ਹੈ, ਤੋਰੀਂ। ਰੇਟ ਸਾਰਿਆਂ ਦੇ ਫੋਨ ਤੇ ਹੀ ਰੱਖਣੇ ਸੀ?
ਹਾਂਜੀ।
ਸੋ ਅੱਠ ਤੋਂ ਨੌ ਦਿਨ ਹਜੇ ਲਊਗੀ। ਪਹਿਲਣ ਵੈੜ, ਦੰਦੋਂ ਚਾਰ ਦੰਦ ਹੈ, ਨਰੋਈ ਵੈੜ ਹੈ ਦੋਸਤੋ। ਜੇ ਇੱਕ ਅੱਧਾ ਪਸ਼ੂ ਜਾਂ ਘਰੇ ਬੰਨ੍ਹ ਕੇ ਪਸ਼ੂ ਰੱਖਦੇ ਆ ਤਾਂ ਉਹਨਾਂ 'ਚ ਖੜੀ ਮੱਝਾਂ ਵਾਲੀ ਗੱਲ ਹੀ ਰਹੂਗੀ ਇਹਦੀ। ਥਣ ਮੋਟਾ ਪਰ ਹਜੇ ਇਹਨੇ ਥਣਾਂ 'ਚ ਕੋਈ ਜੋਸ਼ ਪਸਮਾ ਨਹੀਂ ਪਾਇਆ। ਥਣ ਊਂ ਕੱਢੂਗੀ ਹੱਥੀਂ ਚੁਆਈ ਵਾਲਾ ਹੀ। ਸਟਰਕਚਰ ਫੇਰ ਤੁਸੀਂ ਹੁਣ ਤੁਰਦੀ ਤੋਂ ਦੇਖ ਹੀ ਸਕਦੇ ਹੋ ਇਹਦਾ। ਹਵਾਨਾ ਇਹ ਵੀ ਖੁੱਚਾਂ ਤੋਂ ਉੱਤੇ ਹੀ ਰੱਖੂਗੀ, ਮਤਲਬ ਲਮਕਵੇਂ ਹਵਾਨੇ 'ਚ ਨਹੀਂ ਬਣਦੀ। ਤਿਆਰ ਹੋਈ ਆਸ ਹੈ ਵੀ ਸੋਹਣੀ ਤਿਆਰ ਹੋਊਗੀ। ਹਜੇ ਜਿੰਨਾ ਕੁ ਰੁੱਖ ਹੈਗਾ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਰਹੇ ਹੋ। ਸੋ ਦੋਸਤੋ, ਇਹ ਨਗ ਅੱਜ ਦੀ ਵੀਡੀਓ ਦੇ ਸੀਗੇ ਬਾਈ ਕੋਲ ਤਿੰਨ, ਤਿੰਨੇ ਹੀ ਦਿਖਾਤੇ ਹੈ। ਇਹਦੇ ਥਣ ਫੇਰ ਦੇਖ ਲਓ, ਚਾਰੇ ਇੱਕੋ ਜਿਹੇ ਆ, ਮੋਟਾ ਥਣ ਹੈ, ਹੱਥੀਂ ਚੁਆਈ ਵਾਲਾ ਨਿਕਲੂਗਾ। ਸੋ ਤੁਸੀਂ ਜਿਹੜਾ ਪਸ਼ੂ ਖਰੀਦਣਾ ਚਾਹੋ ਉਹਨੂੰ ਆ ਕੇ ਦੇਖੋਗੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਸਮਝ ਤੁਹਾਡੀ ਕੰਮ ਕਰੂ ਕਿਹੜੇ ਪਸ਼ੂ ਤੋਂ ਕਿੰਨਾ ਦੁੱਧ ਤੁਸੀਂ ਚੋ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।